ਮੋੜ ਕੇ ਸਭ ਤੋਂ ਮੁੱਖ ਤੁਰ ਗਿਆ। ਕਰਮਸ਼ੀਲ ਜਥੇਬੰਦਕ ਯੋਧਾ ਸੀ, ਬੁਲੰਦ ਹੌਸਲਾ ਉਹਦਾ।
ਮਨਜੀਤ ਕੌਰ ਨਿੱਝਰ ਮੇਰੀ ਮੇਰੀ ਭੈਣ ਆ। ਮੇਰਾ ਪਿੰਡ ਸਿੱਧਵਾਂ ਦੋਨਾ ਆ ਤੇ ਮਨਜੀਤ ਕੌਰ ਨਿੱਝਰ ਦਾ ਨਿੱਝਰਾਂ ਪਿੰਡ ਆ, ਪਰ ਇਹ ਮੇਰੀ ਭੂਆ ਦੀ ਕੁੜੀ ਆ ਤੇ ਮੇਰੀ ਵੱਡੀ ਭੈਣ ਆ।
ਜੀ ਜੀ
ਤੇ karnail singh nijjar ਜੀ ਮੇਰੇ ਫੁੱਫੜ ਸਨ ਤੇ ਮੈਂ
ਜੀ। ਕਿਸੇ ਕਵਿਤਾ ਦੀ ਕੋਈ ਵਿਆਖਿਆ ਆਈ, ਮੈਂ ਵੀ ਕਲਾਸ ਵਿੱਚ ਬੈਠੀ ਸਾਂ ਤੇ ਉਹਨਾਂ ਨੇ ਕਿਹਾ ਕਿ ਜਦੋਂ ਮੇਰੇ ਘਰ ਦੇ ਅੰਦਰ ਧੀ ਪੈਦਾ ਹੋਈ, ਪਹਿਲੀ ਜੇਠੀ ਧੀ।
ਹੂੰ ਘਰ ਵਿੱਚ ਧੀ ਹੋਈ ਪਰ ਬਾਪ ਨੇ ਪੁੱਤ ਦਾ ਦਰਜਾ ਦਿੱਤਾ। ਗੱਲ ਕਿ ਅਸੀਂ ਅੱਜ ਮਨਜੀਤ ਕੌਰ ਨਿੱਝਰ ਜੀ ਦੇ ਨਾਲ, ਮਨਜੀਤ ਕੌਰ ਨਿੱਝਰ, ਨਿੱਝਰ ਨਾਂ ਆ, ਨਿੱਝਰਾਂ ਪਿੰਡ, ਜੋ karnail singh nijjar ਜੋ ਲੇਖਕ ਹੋਏ ਨੇ, ਲਿਖਾਰੀ ਹੋਏ ਨੇ ਤੇ ਜਿਨ੍ਹਾਂ ਨੇ ਆਪਣੀਆਂ ਬਹੁਤ ਸਾਰੀਆਂ ਲਿਖਤਾਂ ਲਿਖੀਆਂ ਦੁਨੀਆ ਦੇ ਉੱਤੇ, ਆਪਣੀ ਜ਼ਿੰਦਗੀ ਦੀ ਇੱਕ ਉਸ ਲਿਖਤ ਨੂੰ ਛੱਡ ਗਏ ਨੇ ਜਿਹਨੂੰ ਅੱਜ ਵੀ ਦੁਨੀਆ ਸੁਣਦੀ ਆ, ਦਿਖਦੀ ਆ। ਪਰ ਕਹਿੰਦੇ ਇੱਕ ਲਿਖਾਰੀ ਦੇ ਜਾਣ ਦੇ ਮਗਰੋਂ ਜਦੋਂ ਜੋ ਬਰਾਗ ਲਿਖਤ ਜਗਤ ਦੇ ਵਿੱਚ ਆਇਆ, ਚੰਗੇ ਚੰਗਿਆਂ ਨੇ ਲਿਖਿਆ ਉਹਨਾਂ ਬਾਰੇ, ਤੇ ਉਹਨਾਂ ਨੇ ਆਪਣੀ ਧੀ ਨੂੰ ਪੁੱਤ ਦਾ ਦਰਜਾ ਦਿੱਤਾ ਸੀ। ਤੇ ਮਨਜੀਤ ਕੌਰ ਨਿੱਝਰ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਆ।
ਸ਼ੁਕਰੀਆ ਜੀ, ਤੁਸੀਂ ਬਹੁਤ ਭਾਵੁਕ ਮੈਨੂੰ ਕਰ ਦਿੱਤਾ ਪਾਪਾ ਜੀ ਦੇ ਬਾਰੇ ਪੁੱਛ ਕੇ, ਜੋ ਕਿ ਮੇਰੇ ਦਿਲ ਦੇ ਗਹਿਰਾਈਆਂ ਵਿੱਚ ਉਹਨਾਂ ਦਾ ਸਤਿਕਾਰ, ਉਹਨਾਂ ਦਾ ਪਿਆਰ ਸ਼ਾਇਦ ਮੈਂ ਸ਼ਬਦਾਂ ਵਿੱਚ ਨਹੀਂ ਪਰੋ ਸਕਦੀ ਜਿੰਨਾ ਹੈਗਾ।
ਜੀ।
ਉਸ ਤੋਂ ਪਹਿਲਾਂ ਤੁਸੀਂ ਗੱਲ ਕੀਤੀ ਪੁੱਤ ਦਾ ਦਰਜਾ ਦੇਣ ਦੀ, ਸ਼ਾਇਦ ਉਹਨਾਂ ਨੇ ਮੇਰੇ ਵਿੱਚ ਕਈ ਲੱਖਾਂ ਪੁੱਤਾਂ ਨਾਲੋਂ ਜ਼ਿਆਦਾ ਵਿਸ਼ਵਾਸ ਦੇਖਿਆ ਅਤੇ ਜੋ ਵੀ ਮੈਂ ਅੱਜ ਹਾਂ ਉਹ ਮੈਂ ਉਹਨਾਂ ਦੀ ਬਣੀ ਹੋਈ ਹਾਂ।
ਜੀ। ਜੀ। ਜੀ।
ਜਿੰਨਾ ਚਿਰ ਵੀ ਉਹ ਜੀਵਤ ਰਹੇ, ਉਹਨਾਂ ਨੇ ਮੇਰੇ ਹਰ ਉੱਤੇ ਹਰ ਤਰ੍ਹਾਂ ਦਾ ਜਿਹੜੀ ਮੇਰਾ ਕੰਮ ਕੀਤਾ। ਮੈਨੂੰ ਇੱਕ ਘਟਨਾ ਯਾਦ ਹੈ ਕਿ ਮੈਂ ਨੌਵੀਂ ਕਲਾਸ ਵਿੱਚ ਖੀਵੇ ਸਕੂਲ ਵਿੱਚ ਪੜ੍ਹਦੀ ਸਾਂ।
ਜੀ। ਜੀ।
ਪਾਪਾ ਜੀ ਉੱਥੇ ਮੇਰੇ ਪੰਜਾਬੀ ਦੇ ਅਧਿਆਪਕ ਸਨ।
ਜੀ।
ਕਿਸੇ ਕਵਿਤਾ ਦੀ ਕੋਈ ਵਿਆਖਿਆ ਆਈ, ਮੈਂ ਵੀ ਕਲਾਸ ਵਿੱਚ ਬੈਠੀ ਸਾਂ ਤੇ ਉਹਨਾਂ ਨੇ ਕਿਹਾ ਕਿ ਜਦੋਂ ਮੇਰੇ ਘਰ ਦੇ ਅੰਦਰ ਧੀ ਪੈਦਾ ਹੋਈ, ਪਹਿਲੀ ਜੇਠੀ ਧੀ, ਤਾਂ ਕਿਸੇ ਨੇ ਮੈਨੂੰ ਦੱਸਿਆ ਨਹੀਂ।
ਹੂੰ
ਫਿਰ ਮੈਨੂੰ ਕਣਕ ਵੱਢਦੇ ਹੋਏ ਨੂੰ ਕਿਸੇ ਨੇ ਸੁਨੇਹਾ ਦਿੱਤਾ, ਅੱਜ ਤੂੰ ਇੱਕ ਜ਼ਿੰਮੇਵਾਰ ਇਨਸਾਨ ਹੋ ਗਿਆ ਹੈ, ਤੇਰੇ ਘਰ ਧੀ ਨੇ ਜਨਮ ਲਿਆ।
ਜੀ।
ਪਾਪਾ ਜੀ ਨੇ ਕਿਹਾ ਕਿ ਮੇਰੇ ਘਰ ਧੰਨ ਨੇ ਜਨਮ ਲਿਆ।
ਧੰਨ ਨੇ ਜੀ।
ਉਹਨਾਂ ਨੇ ਉੱਥੇ ਹੀ ਮੈਨੂੰ ਮਨੀ ਨਾਂ ਉਹਨਾਂ ਨੇ ਮੇਰੇ ਜਿਹੜਾ ਮੈਂ ਛੋਟੀ, ਹਾਂਜੀ, ਜਿਹੜਾ ਪਾਪਾ ਜੀ ਨੇ ਮੈਨੂੰ ਦਿੱਤਾ।
ਜਿਹੜਾ ਤੁਹਾਡਾ ਸ਼ਾਰਟ ਨਾਂ ਆ ਮਨਜੀਤ ਮੰਨੀ, ਹਾਂ ਅਮੀਰ।
ਹਾਂਜੀ। ਤੇ ਉਸ ਤੋਂ ਬਾਅਦ ਮੈਂ ਦੇਖਿਆ ਕਿ ਉਹ ਕਿੰਨਾ ਮੈਨੂੰ ਉਹਨਾਂ ਤੇ ਫਖਰ ਸੀ ਉਹਨਾਂ ਦੀ ਧੀ ਹੋਣ ਦਾ।
ਜੀ ਜੀ।
ਉਸ ਤੋਂ ਬਾਅਦ ਜਿਹੜੀ ਇੱਕ ਹੋਰ ਘਟਨਾ ਮੇਰੇ ਦਿਲ ਦੇ ਬਹੁਤ ਕਰੀਬ ਹੈ, ਇਹ ਕਿ ਸ਼ਾਇਦ ਬਿਆਸੀ ਜਾਂ ਤਿਰਾਸੀ ਦੇ ਵਿੱਚ ਮੈਂ ਇੱਕ ਰੇਡੀਓ ਸਟੇਸ਼ਨ ਜਲੰਧਰ ਵਿੱਚ ਪ੍ਰੋਗਰਾਮ ਕੀਤਾ।
ਜੀ, ਜੀ।
ਉਸ ਜ਼ਮਾਨੇ ਦੇ ਵਿੱਚ ਇੱਕ ਜਮਾ ਤਰੰਗ ਨਾਂ ਦਾ ਪ੍ਰੋਗਰਾਮ ਚੱਲਦਾ ਹੁੰਦਾ ਸੀ।
ਜਮਾ ਤਰੰਗ ਨਾਂ ਦਾ, ਜੀ।
ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਤਾਂ ਰੇਡੀਓ ਸਟੇਸ਼ਨ ਵਾਲਿਆਂ ਨੇ ਮੈਨੂੰ ਇੱਕ ਚੈੱਕ ਦਿੱਤਾ। ਅੱਜ ਵੀ ਮੈਨੂੰ ਯਾਦ ਹੈ ਕਿ ਉਹ ਅੱਸੀ ਰੁਪਏ ਦਾ ਸੀ ਤੇ ਉਹ state bank of India the cheque ਸੀ।
ਜੀ ਜੀ।
ਤੇ ਉਹਨਾਂ ਦਿਨਾਂ ਦੇ ਵਿੱਚ ਕੋਈ ਸਧਾਰਨ ਘਰਾਂ ਦੇ ਬੱਚਿਆਂ ਦੇ ਕੋਲ ਜਾਂ ਖਾਸ ਕਰਕੇ ਕੋਈ ਅਕਾਊਂਟ ਵਗੈਰਾ ਨਹੀਂ ਸੀ ਹੁੰਦੇ।
ਜੀ।
ਤੇ ਮੈਂ ਪਾਪਾ ਜੀ ਨੂੰ ਕਿਹਾ ਕਿ ਮੈਂ ਇਹ ਚੈੱਕ ਜਿਹੜਾ ਕੈਸ਼ ਕਰਵਾਉਣਾ ਆ ਤੇ ਤੁਸੀਂ ਮੇਰੇ ਨਾਲ ਚੱਲੋ, ਮੇਰੀ ਅਗਵਾਈ ਪਾਓ।
ਜੀ।
ਪਾਪਾ ਜੀ ਕਹਿੰਦੇ ਕਿ ਮੈਂ ਨਹੀਂ ਤੇਰੇ ਨਾਲ ਜਾਣਾ, ਤੂੰ ਉੱਥੇ ਬੈਂਕ ਜਾ ਤੇ ਤੂੰ ਉਹਨਾਂ ਨੂੰ ਰਿਕੁਐਸਟ ਕਰ ਕਿ ਉਹ ਤੇਰੀ ਗਵਾਹੀ ਪਾ ਦੇਣ।
ਹੂੰ
ਮੈਂ ਬੈਂਕ ਗਈ, ਉਹਨਾਂ ਨੇ ਕਿਸੇ ਨੂੰ, ਉਹਨਾਂ ਦਿਨਾਂ 'ਚ ਬੜੇ ਭਲਾ ਜ਼ਮਾਨਾ ਸੀਗਾ, ਕੋਈ ਕੰਪਿਊਟਰਾਈਜ਼ ਸਿਸਟਮ ਨਹੀਂ ਸੀਗਾ, ਕਿਸੇ ਨੇ ਗਵਾਹੀ ਪਾ ਦਿੱਤੀ।
ਹੂੰ
ਇਹ ਮੇਰੇ ਕਦਮ ਮੇਰੇ ਬਾਪ ਵੱਲੋਂ ਇਸ ਜੀਵਨ ਵਿੱਚ ਵਿਚਰਨ ਵਾਸਤੇ ਪੱਕੇ ਕੀਤੇ ਗਏ ਕਿ ਮੈਂ ਜ਼ਿੰਦਗੀ ਦੇ ਆਉਣ ਵਾਲੇ ਸਾਲਾਂ ਵਿੱਚ ਕਿਸੇ ਵੀ ਮੁਸ਼ਕਲ ਦੇ ਵਿੱਚ ਡੋਲਾਂ ਨਾ।
ਹੂੰ
ਹੁਣ ਵੀ ਕੋਈ ਵੀ ਜ਼ਿੰਦਗੀ ਦੀ ਪਰਿਸਥਿਤੀ ਹੁੰਦੀ ਹੈ ਤੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਦਿੱਤੀ ਗਈ ਸੇਧ ਮੇਰੇ ਮੂਹਰੇ ਆ ਕੇ ਖੜ ਜਾਂਦੀ, ਮੇਰੀ ਪ੍ਰੇਰਨਾ ਬਣ ਜਾਂਦੀ ਹੈ ਤੇ ਮੈਨੂੰ ਦਿਸਣ ਡਿਆ ਹੁੰਦਾ ਕਿ ਇਹ ਰਸਤਾ ਸਾਫ਼ ਉਹਨਾਂ ਨੇ ਮੇਰੇ ਵਾਸਤੇ ਕਰ ਦਿੱਤਾ।
ਸੰਘਰਸ਼ ਆ ਕੇ ਪ੍ਰੇਰਨਾ ਬਣ ਜਾਂਦੀ ਆ। ਪਹਿਲਾਂ ਹੀ ਪਹਿਲਾਂ ਹੀ ਸੁਚੇਤ ਕੀਤਾ ਹੋਇਆ ਸੀ।
ਬਿਲਕੁਲ ਜੀ, ਉਹਨਾਂ ਨੇ ਮੇਰਾ ਹਰ ਕਦਮ, ਜਦੋਂ ਉਹ ਜੀਵਤ ਸਨ ਜਾਂ ਮੈਂ ਉਹਨਾਂ ਦੇ ਕੋਲ ਸੀ, ਮੈਨੂੰ ਕਦੇ ਮਹਿਸੂਸ ਨਹੀਂ ਹੁੰਦਾ।
ਹੂੰ ਹੂੰ
ਹੁਣ ਉਮਰ ਦੇ ਇਸ ਪੜਾਅ ਤੇ ਆ ਕੇ ਮੈਨੂੰ ਆਪਣੇ ਆਪ ਨੂੰ ਆਪਣਾ ਸਾਰਾ ਕੁਝ ਤਰਾਸ਼ਿਆ ਹੋਇਆ ਆਪਣੇ ਪਿਓ ਮਹਿਸੂਸ ਹੁੰਦਾ ਹੈ ਤੇ ਮੈਂ ਹਰ ਸਾਹ ਦੇ ਨਾਲ ਇੱਕ nijjar ਦੀ ਧੀ ਹੋਣ ਦਾ ਮਾਣ ਮਹਿਸੂਸ ਕਰਦੀ ਹਾਂ।
ਹੂੰ ਬਹੁਤ ਸਾਰੇ ਮਾਸਟਰ karnail singh nijjar ਜੀ ਦੇ ਕੋਲ ਸਟੂਡੈਂਟ ਪੜ੍ਹੇ ਹੋਣਗੇ ਜਿਨ੍ਹਾਂ ਨੇ ਇਹ ਵੀਡੀਓ ਦੇਖ ਰਹੇ ਆ, ਤੇ ਉਹਨਾਂ ਨੇ ਵੀ ਉਹ ਮਾਸਟਰ karnail singh nijjar ਦੀ ਯਾਦ ਨੂੰ ਉਹਨਾਂ ਨੇ ਵੀ ਤਾਜ਼ਾ ਕਰਨਾ। ਹੋ ਸਕਦਾ ਤੁਹਾਡੇ ਨਾਲ ਵੀ ਕੁਝ ਇਹੋ ਜਿਹਾ ਹੋਇਆ ਹੋਵੇਗਾ, ਮਾਸਟਰ ਸਾਹਿਬ ਨੇ ਕੁਝ ਗੱਲਬਾਤ ਹੋਈ ਹੋਵੇਗੀ ਜਿਹੜੀ ਤੁਹਾਨੂੰ ਵੀ ਯਾਦ ਹੋਵੇ। ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਲਿਖ ਦਿਓ। ਤੇ ਦੇਖੋ, ਇੱਕ ਪੜ੍ਹਿਆ ਲਿਖਿਆ ਇਨਸਾਨ ਆਪਣੀ ਧੀ ਦੇ ਵਿੱਚੋਂ ਪੁੱਤ ਨੂੰ ਲੱਭਦਾ ਆ। ਜਿੱਥੇ ਅੱਜ ਕੱਲ੍ਹ ਸੁਣਿਆ ਜਾਂਦਾ ਆ ਕਿ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰਿਆ ਜਾਂਦਾ ਆ, ਚੈੱਕ ਕਰਵਾ ਕੇ ਉਹਨਾਂ ਦਾ ਅਬੋਰਸ਼ਨ ਕਰਵਾਇਆ ਜਾਂਦਾ ਆ, ਇੱਕ ਪੜ੍ਹਿਆ ਹੋਇਆ ਇਨਸਾਨ ਆਪਣੀ ਧੀ ਨੂੰ ਪੁੱਤ ਕਿਵੇਂ ਬਣਾਉਂਦਾ ਆ। ਤੇ ਗੱਲ ਇਹ ਨਹੀਂ ਇਕੱਲੀ ਮਨਜੀਤ ਦੀ ਗੱਲ ਕਰੀਏ ਤੇ ਭੈਣ ਬਹੁਤ ਸਾਰੇ ਇਹੋ ਜਿਹੇ ਕੰਮ ਵੀ ਕਰਦੀ ਆ, ਪਰ ਨਾਲ ਨਾਲ ਇਹਨੇ ਆਪਣੇ ਬੱਚਿਆਂ ਦਾ ਵੀ ਸੰਘਰਸ਼ ਉਹੋ ਜਿਹਾ ਪੜ੍ਹਿਆ ਲਿਖਿਆ ਬਣਾਇਆ ਆ। ਬਕਾਇਦਾ ਸਰਕਾਰੀ ਜੋਬਾਂ ਦੇ ਉੱਤੇ ਜਿਹੜੇ ਬੱਚੇ ਆ ਜਰਮਨ ਦੇ ਵਿੱਚ ਨੌਕਰੀਆਂ ਕਰ ਰਹੇ ਆ, ਤੇ ਬਹੁਤ ਵਧੀਆ ਇੱਕ ਜ਼ਿੰਦਗੀ ਜਿਹੜੀ ਸਾਫ਼ ਸੁਥਰੀ ਇੱਕ ਪੜ੍ਹੇ ਲਿਖੇ ਦੀ ਜ਼ਿੰਦਗੀ ਜਿਹੜੀ ਹੈ ਇਹ ਜ਼ਰੂਰੀ ਆ। ਇਹ ਕਹਿੰਦੇ ਹੁੰਦੇ ਆ ਇੱਕ ਬੂਟਾ ਹੁੰਦਾ ਵਾ ਕਿ ਉਹ ਬੂਟਾ ਕਿਹੜੇ ਬਾਗ ਦੇ ਵਿੱਚ ਉਹ ਬੂਟਾ ਲੱਗਣਾ ਆ, ਤੇ ਉਸ ਬਾਗ ਦੇ ਮਾਲੀ ਨੇ ਕਿੱਦਾਂ ਦਾ ਉਹਨੂੰ
ਵਾਤਾਵਰਨ
ਦੇਣਾ ਵਾ, ਕਿੱਦਾਂ ਦਾ ਪਾਲ ਪੋਸ ਕਰਨਾ, ਤੇ ਬੂਟੇ ਦਾ ਵੀ ਰੰਗ ਰੂਪ ਉਹੋ ਜਿਹਾ ਹੋਣਾ ਆ। ਇਸ ਲਈ karnail singh nijjar ਜੀ ਨੂੰ ਸਭ ਤੋਂ ਪਹਿਲਾਂ ਤੇ ਅਸੀਂ ਸਾਰੇ ਸਰੋਤਿਆਂ ਦੇ ਨਾਲ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਆ ਕਿ ਜਿੱਥੇ ਵੀ ਹੋਣ ਪਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ੇ ਉਹਨਾਂ ਦੇ, ਕਿ ਉਹਨਾਂ ਦੀਆਂ ਉਹਨਾਂ ਦੀ ਧੀ ਅੱਜ ਕਾਫੀ ਤਰੱਕੀ ਕਰ ਗਈ ਆ। ਅੱਜ ਬੈਠ ਕੇ ਅਸੀਂ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਕਰ ਰਹੇ ਆ। ਹਾਂਜੀ, ਕੁਝ ਲਿਖਤਾਂ ਲਿਖੀਆਂ, ਕਿਤਾਬਾਂ ਲਿਖੀਆਂ, ਮਾਸਟਰੀ ਤੋਂ ਕਿਵੇਂ ਲੇਖਕ ਲਿਖਾਰੀ ਵੱਲ ਗਏ, ਤੁਹਾਨੂੰ ਕੁਛ ਇਹਦੇ ਬਾਰੇ ਕਦੇ ਦੱਸਿਆ ਬਾਪੂ ਜੀ ਨੇ ਬੈਠ ਕੇ ਕਿ ਮੈਂ ਮੈਂ ਪੜ੍ਹਾਉਂਦਾ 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 ਮਾਸਟਰੀ ਕਰਦਾ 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 ਲਿਖਾਰੀ ਬਣ ਗਿਆ?
ਹਾਂਜੀ, ਉਹਨਾਂ ਦਾ ਪਹਿਲਾ ਨਾਵਲ ਜਿਹੜਾ ਛਪਿਆ ਸੀਗਾ ਉਹ ਪਨਾਹ ਸੀਗਾ।
ਜੀ। ਪਨਾਹ।
ਹਾਂਜੀ, ਉਹਨਾਂ ਦਾ ਪਹਿਲਾ ਨਾਵਲ ਸੀਗਾ ਤੇ ਉਹ ਮੇਰੇ ਬਾਬਾ ਜੀ ਦੇ ਛੇ ਪੁੱਤਰ ਸਨ ਤੇ ਪੰਜਵੇਂ ਸਥਾਨ ਤੇ ਸੀ।
ਜੀ। ਜੀ।
ਉਹਨਾਂ ਨੇ ਲਾਂਬੜਾ ਹਾਈ ਸਕੂਲ ਤੋਂ ਦਸਵੀਂ ਕੀਤੀ।
ਜੀ।
ਉਸ ਤੋਂ ਬਾਅਦ ਉਹਨਾਂ ਦਿਨਾਂ ਦੇ ਵਿੱਚ ਜੇ ਬੀ ਟੀ, ਓ ਟੀ ਤੇ ਗਿਆਨੀ ਹੁੰਦੀ ਸੀ ਇੱਕ ਪੰਜਾਬੀ ਟੀਚਰ ਲਈ।
ਜੀ।
ਤੇ ਵੱਡਾ ਪਰਿਵਾਰ ਹੋਣ ਕਰਕੇ ਉਹਨਾਂ ਦਾ ਵਿਆਹ ਮੇਰੇ ਬੀਬੀ ਜੀ ਨਾਲ, ਸਿੱਧਵਾਂ ਤੋਂ ਬੀਬੀ ਜੋਗਿੰਦਰ ਕੌਰ ਦੇ ਨਾਲ ਬਹੁਤ ਛੋਟੀ ਉਮਰ 'ਚ, ਸ਼ਾਇਦ ਵੀਹ ਸਾਲ ਦੀ ਉਮਰ ਦੇ ਵਿੱਚ ਹੋ ਗਿਆ।
ਜੀ। ਜੀ।
ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਸਰਵਿਸ ਸ਼ੁਰੂ ਕੀਤੀ। ਨੂੰ ਮੈਨੂੰ ਪੂਰਾ ਤਾਂ ਨਹੀਂ ਪਤਾ, ਪਰ ਮੇਰੇ ਹਿਸਾਬ ਦੇ ਨਾਲ ਉਹ ਵੀਹ ਸਾਲ ਤੇ ਘੱਟ ਉਮਰ ਦੇ ਵਿੱਚ ਹੀ ਉਹਨਾਂ ਨੇ ਜਿਹੜਾ ਆਪਣਾ ਪਹਿਲਾ ਨਾਵਲ, ਜਿਹੜਾ ਪਲੇਠਾ ਨਾਵਲ ਸੀਗਾ, ਉਹ ਪੂਰਾ ਕਰ ਲਿਆ ਸੀਗਾ।
ਪੂਰਾ ਕਰ ਲਿਆ ਸੀਗਾ।
ਹਾਂਜੀ। ਤੇ ਬਾਅਦ ਵਿੱਚ ਉਹਨਾਂ ਨੇ ਕਹਾਣੀਆਂ, ਮੈਗਜ਼ੀਨ ਅੱਜ ਵੀ ਉਹਨਾਂ ਦਾ ਚੱਲਦਾ ਪਿਆ ਆ, ਤਿੰਨ ਮਹੀਨੇ ਬਾਅਦ ਛਪਦਾ।
ਹੂੰ। ਜੀ।
ਉਹ ਬਾਰ-ਬਾਰ ਸੰਘਰਸ਼ਾਂ ਵਿੱਚ ਜੇਲ੍ਹ ਗਏ, ਉਹਨਾਂ ਨੇ ਮਜ਼ਦੂਰਾਂ ਲਈ ਸੰਘਰਸ਼ ਕੀਤਾ ਤੇ ਉਹ ਬਰਾਬਰੀ ਦੇ ਹਰ ਇਨਸਾਨ ਦੇ ਹੱਕ ਲਈ ਲੜਦੇ ਰਹੇ।
ਹੂੰ।
ਸਾਡੇ ਘਰ ਦੇ ਵਿੱਚ ਵੀ ਜੋ ਕੋਈ ਵੀ ਹੁੰਦਾ ਸੀ, ਬਰਾਬਰ ਦਾ ਖਾਣਾ ਪਹਿਲਾਂ ਉਹਨਾਂ ਨੇ ਸਾਨੂੰ ਸਿਖਾਇਆ ਕਿ ਜੋ ਤੁਸੀਂ ਖਾਂਦੇ ਉਹੀ ਸਾਰੇ ਪਰਿਵਾਰ ਦੇ ਮੈਂਬਰ ਜਾਂ ਬਾਹਰ ਕੰਮ ਜੋ ਵੀ ਖੇਤਾਂ 'ਚ ਹੁੰਦਾ ਸੀ।
ਹੂੰ। ਹੂੰ। ਜਾਤ ਪਾਤ ਧਰਮਾਂ ਤੋਂ ਉੱਤੇ ਉੱਠ ਕੇ।
ਨਹੀਂ, ਬਿਲਕੁਲ ਨਹੀਂ, ਕੋਈ ਜਾਤ ਪਾਤ ਧਰਮ ਤੇ ਉਹ ਵਿਸ਼ਵਾਸ ਨਹੀਂ ਸੀ ਕਰਦੇ ਤੇ ਹਮੇਸ਼ਾ ਉਹਨਾਂ ਨੇ ਸੰਘਰਸ਼ ਕੀਤਾ। ਸਗੋਂ ਕਿ ਪਰਿਵਾਰ ਦੀ ਜਿਹੜੀ ਮੇਰੇ ਤੇ ਮੇਰੇ ਭਰਾ ਦੀ ਜ਼ਿੰਮੇਵਾਰੀ ਮੇਰੀ ਮਾਂ ਦੇ ਜੁੰਮੇ ਉਹਨਾਂ ਨੇ ਹਮੇਸ਼ਾ ਪਾਈ ਰੱਖੀ।
ਹੂੰ।
ਉਹ ਲੋਕਾਂ ਦਾ ਯੋਧਾ ਸੀ ਤੇ ਲੋਕਾਂ ਲਈ ਸੰਘਰਸ਼ ਕਰਦਾ ਚਲਾ ਗਿਆ ਤੇ ਅੱਜ ਲੋਕਾਂ ਦੇ ਮਨ ਦੇ ਵਿੱਚ ਹੀ ਉਹ ਵਸਦਾ ਆ।
ਹੂੰ।
ਜਿੱਥੇ ਵੀ ਕਦੇ ਜਾਈਏ ਤੇ ਅੱਜ ਵੀ ਮੇਰੀ ਪਹਿਚਾਣ ਜਿਹੜੀ ਆ ਕਰਨੈਲ Singh nijjar ਦੇ।
ਹੂੰ। karnail Singh Nijjar, ਮਾਸਟਰ karnail singh nijjar ਜੀ ਦੇ ਨਾਂ ਤੇ ਹੋਣੀ ਆ। ਅੱਛਾ, ਮਾਸਟਰ karnail singh nijjar ਜੀ ਨੇ ਹੋਰ ਕਿਹੜੇ ਕਿਹੜੇ, ਮਤਲਬ ਕਿ ਇੱਕ ਨਾਟਕ ਵੀ ਆਇਆ ਸੀਗਾ, ਫਿਰ ਉਸ ਤੋਂ ਬਾਅਦ ਵਿੱਚ ਦੂਰਦਰਸ਼ਨ ਤੇ ਵੀ ਪ੍ਰੋਗਰਾਮ ਆਉਂਦਾ ਰਿਹਾ ਉਹਨਾਂ ਦਾ, ਹਨਾ?
ਜੀ ਜੀ ਹਾਂਜੀ।
ਤੇ ਹੋਰ ਵੀ ਕੁਝ ਯਾਦ ਆ ਤੁਹਾਨੂੰ ਜਿਹੜੀਆਂ ਲਿਖਤਾਂ ਲਿਖੀਆਂ ਕੁਝ?
ਉਹਨਾਂ ਨੇ ਪੰਜ ਨਾਵਲ ਲਿਖੇ ਆ ਤੇ ਕਹਾਣੀਆਂ ਦੇ ਕਿਤਾਬ ਲਿਖੀ ਆ ਤੇ ਉਹ ਜਿਹੜਾ ਹੈਗਾ ਇੱਕ ਉਹਨਾਂ ਦੇ ਨਾਵਲ ਦੇ ਉੱਤੇ ਦੂਰਦਰਸ਼ਨ ਜਲੰਧਰ ਨੇ ਧਾਰਾਵਾਹਿਕ ਬਣਾਇਆ ਸੀਗਾ, ਜਿਹੜਾ ਕਿ ਲਗਾਤਾਰ ਚੱਲ ਰਿਹਾ।
ਜੀ। ਜੀ। ਹਾਂ, ਨਾਟਕ ਚੱਲਦਾ ਰਿਹਾ ਜੀ ਉਹਨਾਂ ਸਮਿਆਂ ਦੇ, ਪੁਰਾਣੇ ਸਮਿਆਂ ਦੇ ਵਿੱਚ।
ਹਾਂਜੀ, ਉਹ ਚੱਲਦਾ ਰਿਹਾ। ਹਾਂਜੀ ਹਾਂਜੀ, ਪੁਰਾਣੇ ਸਮਿਆਂ।
ਪਰ ਉਹ ਸਾਰੀਆਂ ਗੱਲਾਂ ਅੱਜ ਯਾਦ ਆ ਰਹੀਆਂ ਵਾ ਜਦੋਂ ਆਪਣੀ
ਤੇ ਉਹਨਾਂ ਦੇ ਉਹਨਾਂ ਦੇ ਜੀਵਤ ਹੁੰਦਿਆਂ ਹੀ ਉਹਨਾਂ ਦੀ ਇੱਕ ਜੀਵਨੀ ਉੱਤੇ ਬੇਨਜ਼ੀਰ ਮਨੁੱਖ ਨਾਂ ਦੇ ਸਰਲੇਖ ਦੇ ਥੱਲੇ ਕਿਤਾਬ ਛਪੀ ਹੈ, ਜਿਹਦੇ ਵਿੱਚ ਕਿ ਪੰਜਾਬ ਦੇ ਸਾਰੇ ਲੇਖਕ ਬੁੱਧੀਜੀਵੀਆਂ ਨੇ ਉਹਨਾਂ ਦੇ ਬਾਰੇ ਬਹੁਤ ਵੱਡਮੁੱਲੇ ਜਿਹੜੇ ਆ ਵਿਚਾਰ ਦਿੱਤੇ ਆ।
ਜੀ, ਹੂੰ
ਜਦੋਂ ਵੀ ਮੈਂ ਕਦੇ ਕੁਛ ਉਦਾਸ ਹੋ ਜਾਵਾਂ ਜਾਂ ਕੁਛ ਹੋ ਜਾਵਾਂ ਤੇ ਮੈਂ ਉਹਨੂੰ ਖੋਲ੍ਹ ਕੇ ਬੈਠ ਕੇ ਜ਼ਰੂਰ ਪੜ੍ਹਦੀ ਹਾਂ।
ਹੂੰ
ਉਹਨਾਂ ਦੀ ਅਚਾਨਕ ਹੋਈ ਮੌਤ ਕਾਰਨ ਮੈਨੂੰ ਬਹੁਤ ਅਫਸੋਸ ਵੀ ਕਈ ਵਾਰੀ ਹੁੰਦਾ ਕਿ ਮੈਂ ਸ਼ਾਇਦ ਉਹਨਾਂ ਨਾਲ ਇੱਥੇ ਬਾਹਰ ਫੋਰਨ ਕੰਟਰੀ 'ਚ ਰਹਿੰਦੀ ਬਹੁਤਾ ਟਾਈਮ ਨਹੀਂ ਸਪੈਂਡ ਕਰ ਸਕੀ, ਪਰ ਫਿਰ ਵੀ ਉਹ ਹਮੇਸ਼ਾ ਮੇਰੇ ਇਰਦ ਗਿਰਦ ਹੀ ਹੁੰਦੇ ਹਾਂ ਜਦੋਂ ਵੀ ਕਿਸੇ ਖੁਸ਼ੀ ਜਾਂ ਗਮੀ ਵਿੱਚੋਂ ਵਿਚਰ ਰਹੀ ਹੋਵਾਂ।
ਜੀ। ਜਦੋਂ ਕਹਿੰਦੇ ਵੀ ਜਦੋਂ ਗਏ ਆ, ਲਿਖਤ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ ਆ।
ਬਹੁਤ ਵੱਡਾ ਘਾਟਾ ਪਿਆ।
ਚੰਗੇ ਚੰਗੇ ਲਿਖਾਰੀਆਂ ਨੇ ਬਹੁਤ ਕੁਝ ਲਿਖਿਆ ਕਿ ਬਾਦਸ਼ਾਹ ਚਲ ਗਿਆ ਇਸ ਦੁਨੀਆ ਦਾ, ਮਹਿਫਲ ਦਾ ਬਾਦਸ਼ਾਹ ਚਲੇ ਗਿਆ।
ਜੀ ਜੀ
ਤੇ ਬਹੁਤ ਸਾਰੀਆਂ ਲਿਖਤਾਂ ਲਿਖੀਆਂ ਸੀ ਮਾਸਟਰ ਸਾਹਿਬ ਨੇ। ਕਈਆਂ ਨੇ ਉਹਨਾਂ ਦੀ ਜਾਣ ਤੋਂ ਬਾਅਦ ਵੀ ਕੁਝ ਲਿਖਤਾਂ ਜਿਹੜੀਆਂ ਲਿਖੀਆਂ ਸੀਗੀਆਂ, ਉਹ ਆਪਾਂ ਕੁਝ ਆਪਾਂ ਪੜ੍ਹ ਕੇ ਸਾਂਝੀਆਂ ਕਰ ਦਿੰਨੇ ਆਪਾਂ ਸਾਰਿਆਂ ਨਾਲ।
ਜੀ ਜੀ। ਕੌਂਸਲਰ ਮੋਤਾ ਸਿੰਘ ਬਰਤਾਨੀਆ ਨੇ ਚਲਾ ਗਿਆ ਸਰਲੇਖ ਦੇ ਹੇਠਾਂ ਲਿਖਿਆ ਸੀ, ਮਹਿਫਲ ਦਾ ਬਾਦਸ਼ਾਹ ਚਲਾ ਗਿਆ, ਸੱਚ ਮੰਡਲੀ ਦਾ ਰਹਿਨੁਮਾ ਚਲਾ ਗਿਆ।
ਜੀ।
ਸੀ ਬੋਲ ਜਿਸ ਦੇ ਮਿੱਠੇ, ਵੰਡ ਦੇ ਮਠਾਸ, ਅਦਬ ਦੀ ਚੜਾਈ ਸਵਾ ਚਲਾ ਗਿਆ। ਰਾਜਨੀਤੀ ਦੇ ਕੂੜ ਨਾਲ ਭਰੀ ਬੇੜੀ ਡੁੱਬਦੀ ਬਚਾਉਂਦਾ ਮਲਾਹ ਚਲਾ ਗਿਆ।
ਵਾਹ
ਸੀ ਮਹਿਫਲਾਂ ਦੀ ਰੌਣਕ, ਯਾਰਾਂ ਦਾ ਯਾਰ, ਜਸ਼ਨਾਂ ਦੇ ਜਾਮ ਦਾ ਸਿਲਸਿਲਾ ਚਲਾ ਗਿਆ। ਖਿੜਦੇ ਸੀ ਚਿਹਰੇ ਵੇਖ ਉਸਦੀ ਮੁਸਕਰਾਹਟ, ਪੀੜ ਕਿਵੇਂ ਲੋਕਾਂ ਦੀ ਭੁਲਾ ਚਲਾ ਗਿਆ। ਚਿਰਾਗ ਸੀ ਉਹ ਰੋਸ਼ਨੀ ਹੀ ਰੋਸ਼ਨੀ, ਕੌਣ ਦਰਿੰਦਾ ਜੋ ਇਸ ਨੂੰ ਬੁਝਾ ਚਲਾ ਗਿਆ। ਮਾਂ ਬੋਲੀ ਪੰਜਾਬੀ ਦਾ ਉਹ ਪੁਜਾਰੀ ਸੀ ਸੱਚਾ, ਖੇਡਾਂ ਦਾ ਆਸ਼ਿਕ ਸਾਹਿਤ ਦੀ ਕਲਾ ਚਲਾ ਗਿਆ। ਕਿਵੇਂ ਭੁੱਲ ਸਕਦੇ ਯਾਰ ਤੇਰੇ ਵਰਗੀ ਯਾਰੀ, ਜਗਦਾ ਰਹੇਗਾ ਚਿਰਾਗ ਜੋ ਤੂੰ ਜਲਾ ਚਲਾ ਗਿਆ, ਜੋ ਤੂੰ ਜਲਾ ਚਲਾ ਗਿਆ।
ਵਾਹ। ਕਹਿੰਦੇ ਇੱਕ ਲਿਖਾਰੀ ਦੀ ਕਲਮ ਦੇ ਵਿੱਚੋਂ ਹੀ ਸੂਰਜ ਨਾ ਤਪ ਨਿਕਲਦਾ।
ਹਾਂਜੀ।
ਲਿਖਾਰੀ ਬਹੁਤ ਕੁਝ ਲਿਖ ਦਿੰਦਾ, ਲਿਖਦਾ ਦੁਨੀਆ ਦਾ ਉਹ ਸੱਚ ਲਿਖ ਦਿੰਦਾ ਵਾ ਕਿ ਸ਼ਾਇਦ ਪੜ੍ਹਨ ਵਾਲੇ ਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਕਿ ਉਹ ਕਿੰਨੀ ਡੂੰਘਿਆਈ ਦੇ ਵਿੱਚ ਚਲੇ ਗਿਆ।
ਹਾਂਜੀ। ਹੂੰ।
ਬਹੁਤ ਡੂੰਘਿਆਈ ਦੇ ਵਿੱਚ ਗੱਲਬਾਤ ਜਿਹੜੀ ਆ ਉਹ ਮਾਸਟਰ karnail singh nijjar ਜੀ ਦੀ ਉਹਨਾਂ ਨੇ ਦੱਸੀ ਆ ਕਿ ਆਪਣਾ ਉਹਨਾਂ ਦੀ ਜਿਹੜੀ ਦੋਸਤੀ ਵੀ ਸੀ ਬੜੀ ਲੇਖਕਾਂ ਦੇ ਨਾਲ ਸੀਗੀ। ਲੇਖਕ ਹਮੇਸ਼ਾ ਅਸੀਂ ਵੀ ਜਾਂਦੇ ਰਹੇ ਆ, ਜਦੋਂ ਵੀ ਜਾਣਾ ਤਾਂ ਕੋਈ ਨਾ ਕੋਈ ਜਾਂ ਤਾਂ ਘਰ ਦੇ ਵਿੱਚ ਕੋਈ ਫੈਸਲਾ ਹੁੰਦਾ ਹੁੰਦਾ ਸੀ ਤੇ ਜਾਂ ਮਹਿਫਲ ਹੁੰਦੀ ਸੀਗੀ ਕਿ ਲੇਖਕ ਬੈਠੇ ਆ, ਲਿਖਾਰੀ ਬੈਠੇ ਆ, ਤੇ ਲਿਖਾਰੀਆਂ ਦੇ ਨਾਲ ਪੜ੍ਹੇ ਲਿਖੇ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਬਹਿਣਾ ਉੱਠਣਾ ਹੁੰਦਾ ਸੀ।
ਜੀ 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 ਜੀ।
ਹਾਂਜੀ, ਅੱਜ ਕੱਲ੍ਹ ਲੋਕ ਬਹੁਤ ਘੱਟ ਉੱਠ ਰਹੇ ਆ, ਲਿਖਾਰੀ ਬਹੁਤ ਘੱਟ ਉੱਠ ਰਹੇ ਆ। ਬਹੁਤ ਪਹਿਲਾਂ ਬੜੇ ਲੋਕ ਲਿਖਦੇ ਹੁੰਦੇ ਸੀਗੇ, ਉਹ ਜ਼ਮਾਨਾ ਕੁਛ ਹੋਰ ਸੀ, ਅੱਜ ਦਾ ਜ਼ਮਾਨਾ ਕੁਛ ਹੋਰ ਆ।
ਕੁਝ ਹੋਰ ਯਾਦਾਂ ਕੁਝ ਸਾਂਝੀਆਂ ਕਰਨੀਆਂ ਪੈਣੀਆਂ ਆਪਾਂ ਨੂੰ, ਕਿਉਂਕਿ ਆਪਣੇ ਸਰੋਤੇ ਕੁਝ ਤੁਹਾਡੇ ਨਾਲ ਜ਼ਿੰਦਗੀ ਦੀਆਂ ਕੁਝ ਯਾਦਾਂ ਖੱਟੀਆਂ ਮਿੱਠੀਆਂ, ਸਕੂਲ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਇੰਨੀ ਕਦੇ ਇਹ ਵੀ ਦੱਸਿਆ ਹੋਊ ਕਿ ਪੜ੍ਹਨਾ ਪੈਣਾ ਆ।
ਬਿਲਕੁਲ, ਹਮੇਸ਼ਾ ਕਿਹਾ ਕਿ ਆਪਣੇ ਪੈਰਾਂ ਤੇ ਖੜੋ, ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ, ਆਪਣੀ ਰੋਜ਼ੀ ਰੋਟੀ ਆਪ ਕਮਾਉਣੀ, ਕਿਸੇ ਦਾ ਹੱਕ ਨਹੀਂ ਮਾਰਨਾ।
ਜੀ।
ਉਹ ਸਾਰੇ ਸੰਸਕਾਰ ਉਹਨਾਂ ਨੇ ਉਹਨਾਂ ਤੋਂ ਕਦੋਂ ਆਏ ਜਾਂ ਕਿੱਦਾਂ ਦਿੱਤੇ, ਤੇ ਹੁਣ ਮੈਨੂੰ ਪਤਾ ਲੱਗਦਾ।
ਹੂੰ
ਤੇ ਮੈਂ ਖਾਲਸਾ ਕਾਲਜ ਜਲੰਧਰ ਤੋਂ ਚੁਰਾਸੀ ਪਚਾਸੀ ਦੇ ਵਿੱਚ ਬੀਏ ਕੀਤੀ। ਉਸ ਤੋਂ ਬਾਅਦ ਮੈਂ ਐਮਏ ਜੀਓਗ੍ਰਾਫੀ ਵਾਸਤੇ ਲੁਧਿਆਣਾ ਗਵਰਨਮੈਂਟ ਕਾਲਜ ਕੀਤਾ, ਬੀਐਡ ਉੱਥੇ ਹੀ ਲੁਧਿਆਣਾ ਕੀਤੀ। ਤੋਂ ਉਸ ਤੋਂ ਬਾਅਦ ਉਹਨਾਂ ਦੀ ਬਹੁਤ ਇੱਛਾ ਸੀਗੀ ਕਿ ਮੈਂ ਪੰਜਾਬੀ ਐਮਏ ਕਰਾਂ।
ਪੰਜਾਬੀ ਐਮਏ ਕਰੇ, ਪੰਜਾਬੀ ਮਾਂ ਬੋਲੀ ਪੜ੍ਹੇ ਹੋਏ।
ਜੀ ਹਾਂਜੀ, ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਾਂ, ਮੈਂ ਪੰਜਾਬੀ ਐਮਏ ਕਰਾਂ। ਕਦੇ ਵੀ ਆਪਣੀ ਜਿਹੜੀ ਪੜ੍ਹਾਈ ਆ ਇਸੇ ਤਰ੍ਹਾਂ ਹੀ ਕੰਟੀਨਿਊ ਰੱਖੀ।
ਹੂੰ
ਫਿਰ ਮੈਂ ਪੰਜਾਬੀ ਐਮਏ ਜਿਹੜੀ ਹੈਗੀ ਆ ਉਹ ਪੰਜਾਬ ਯੂਨੀਵਰਸਿਟੀ ਤੋਂ ਕੀਤੀ। ਫਿਰ ਮੈਂ ਏਪੀਜੇ ਕਾਲਜ ਤੋਂ ਮਾਸ ਮੀਡੀਆ ਦਾ ਡਿਪਲੋਮਾ ਜਰਨਲਿਜ਼ਮ ਦੇ ਵਿੱਚ ਕੀਤਾ। ਤੇ ਉਹਨਾਂ ਇਹ ਸਾਰੇ ਜਿਹੜੇ ਸੀਗੇ ਉਹਨਾਂ ਦਾ ਹੀ ਮੇਰੇ ਵਿੱਚ ਵਿਸ਼ਵਾਸ ਸੀਗਾ ਜਿਹੜਾ ਮੈਂ ਇਹ ਸਾਰਾ ਕੁਝ ਉਸ ਜ਼ਮਾਨੇ ਦੇ ਵਿੱਚ ਕਰ ਪਾਈ। ਉਹਨਾਂ ਦਾ ਹੀ ਸਹਿਯੋਗ ਸੀਗਾ। ਲੁਧਿਆਣਾ ਹੋਸਟਲ ਦੇ ਵਿੱਚ ਰਹਿੰਦਿਆਂ ਉਹਨਾਂ ਨੇ ਪਤਾ ਨਹੀਂ ਮੇਰੇ ਤੇ ਕਿੰਨਾ ਪੈਸਾ ਲਾਇਆ। ਨਾਰਮਲ ਲੋਕਾਂ ਆਪਣੇ ਹਮੇਸ਼ਾ ਗੱਲ ਕਰਦੇ ਸੀ ਕਿਸੇ ਦੇ ਕੁੜੀ ਦੇ ਵਿਆਹ ਵਾਸਤੇ ਜਾਂ ਹੋਰ ਵਾਸਤੇ, ਪਰ ਉਹਨਾਂ ਨੇ ਕਦੇ ਵੀ ਇਹੋ ਜਿਹਾ ਮੇਰੇ ਉੱਤੇ ਕੋਈ ਪ੍ਰੈਸ਼ਰ ਨਹੀਂ ਪਾਇਆ। ਹਮੇਸ਼ਾ ਮੇਰੇ ਵਿੱਚ ਵਿਸ਼ਵਾਸ ਜਗਾਇਆ ਤੇ ਮੈਂ ਆਪਣੀ ਜਿਹੜੀ ਪੜ੍ਹਾਈ ਆ ਉਹ ਪੂਰੀ ਕੀਤੀ। ਇਹ ਸਾਰੇ ਉਹਨਾਂ ਦੇ ਹੀ ਸੁਪਨੇ ਸੀਗੇ ਜਿਹੜੇ ਮੈਂ ਸਾਕਾਰ ਕਰਨਾ ਚਾਹੁੰਦੀ ਸੀਗੀ। ਬਾਅਦ ਵਿੱਚ ਜਰਮਨੀ ਆ ਗਈ, ਪਰ ਮੈਂ ਮਾਂ ਬੋਲੀ ਦਾ ਕਦੇ ਜਿਹੜਾ ਹੈਗਾ ਲੜ ਨਹੀਂ ਛੱਡਿਆ। ਹਮੇਸ਼ਾ ਕਿਤਾਬਾਂ ਮੈਗਜ਼ੀਨਾਂ ਨਾਲ ਮੇਰਾ ਵਾਹ ਵਾਸਤਾ ਰਿਹਾ। ਫਿਰ ਜਦੋਂ ਉਹਨਾਂ ਨੇ ਆਪਣਾ ਤਰੇ ਤਿੰਨ ਮਹੀਨੇ ਬਾਅਦ ਛਪਣ ਵਾਲਾ ਮੈਗਜ਼ੀਨ ਅਲਖ ਸ਼ੁਰੂ ਕੀਤਾ ਤਾਂ ਉਹ ਮੈਨੂੰ ਡਾਕ ਦੇ ਵਿੱਚ ਪਾ ਕੇ ਜਰਮਨ ਭੇਜਦੇ ਹੁੰਦੇ ਸੀ। ਤੇ ਉਹਨਾਂ ਦੇ ਹੱਥ ਦੀ ਹੈਂਡ ਰਾਈਟਿੰਗ ਜਿੱਥੇ ਉਹ ਮੇਰਾ ਨਾਂ ਲੈ ਕੇ ਡਾਕ ਵਿੱਚ ਪਾਉਂਦੇ ਸੀ, ਮੇਰਾ ਘਰ ਦਾ ਐਡਰੈਸ, ਉਹ ਵੀ ਮੈਂ ਕਦੇ ਸੁੱਟਦੀ ਨਹੀਂ ਸੀ ਹੁੰਦੀ।
ਜੀ ਜੀ ਸਾਂਭ ਕੇ ਰੱਖਿਆ
ਹਾਂਜੀ, ਮੈਂ ਸਾਂਭ ਕੇ ਰੱਖਿਆ ਹਾਂਜੀ ਜੀ।
ਕਿ ਪਾਪਾ ਜੀ ਦੀਆਂ ਲਿਖਤਾਂ ਆ।
ਕਿਸੇ ਸੰਘਰਸ਼ ਕਾਰਨ ਉਸ ਵੇਲੇ ਸ਼ਾਇਦ ਮੈਂ ਪੰਜਵੀਂ ਜਾਂ ਛੇਵੀਂ ਕਲਾਸ ਵਿੱਚ ਸੀ ਕਿ ਉਹਨਾਂ ਨੂੰ ਜੇਲ੍ਹ ਜਾਣਾ ਪੈ ਗਿਆ ਕਿਸਾਨ ਯੂਨੀਅਨ ਦੇ ਨਾਲ, ਤੇ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਮੈਨੂੰ ਤੇ ਮੇਰੇ ਭਰਾ ਨੂੰ ਚਿੱਠੀਆਂ ਲਿਖੀਆਂ।
ਹੂੰ
ਉਹ ਸਾਡਾ ਚਿੱਠੀਆਂ ਉਹਨਾਂ ਦੀਆਂ ਸਾਡੇ ਵਾਸਤੇ ਇੱਕ ਮੀਲ ਪੱਥਰ ਸਾਬਤ ਹੋਇਆ ਸਾਨੂੰ ਆਪਣੀ ਜ਼ਿੰਦਗੀ ਜਿਉਣ, ਜ਼ਿੰਦਗੀ 'ਚ ਅੱਗੇ ਵਧਣ ਨੂੰ।
ਹੂੰ
ਤੇ ਉਹਨਾਂ ਨੇ ਹਮੇਸ਼ਾ ਉਸ ਤੋਂ ਬਾਅਦ ਮੇਰੀ ਮਾਂ ਦੇ ਵਿੱਚ ਵਿਸ਼ਵਾਸ ਜਗਾਇਆ।
ਹੂੰ
ਬਹੁਤ ਵਾਰੀ ਟਾਈਮ ਤੇ ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਨਿੱਜਰਾਂ ਦੇ ਘਰ ਦੇ ਵਿੱਚ ਮਹਿਫਲਾਂ ਸਜਦੀਆਂ ਸਨ ਤੇ ਕਦੇ ਵੀ ਘਰ ਖਾਲੀ ਨਹੀਂ ਸੀ ਹੁੰਦਾ, ਹਮੇਸ਼ਾ ਘਰ ਦੇ ਦਰਵਾਜ਼ੇ ਖੁੱਲੇ ਰਹਿੰਦੇ ਸਨ। ਉਹ ਯਾਰਾਂ ਦੇ ਯਾਰ ਸਨ। ਸਭ ਤੋਂ ਪੱਕਾ ਡਾਕਟਰ ਜਗਤਾਰ, ਮੱਖਣ ਮਾਨ, ਰਾਮ ਮੂਰਤੀ, ਬਹੁਤ ਸਾਰੇ ਜਿਹੜੇ ਅਵਤਾਰ ਜੋੜਾ ਇਸ ਵੇਲੇ ਮੇਰੇ ਦਿਮਾਗ 'ਚ ਵੀ ਨਹੀਂ ਆ ਰਹੇ ਕਿ ਸਾਰੇ ਜਿੰਨੇ ਸੁਰਿੰਦਰ ਖੀਵਾ, ਉਹਨਾਂ ਦੇ ਲਗਾਤਾਰ ਹਰ ਦੂਸਰੇ ਤੀਸਰੇ ਦਿਨ ਉਹਨਾਂ ਦਾ
ਹੂੰ ਕੀ ਵਾ। ਸਿੱਧਵਾਂ ਵਾਲੇ ਗੁੱਡੂ, ਮਾਸਟਰ ਗੁੱਡੂ ਜੀ।
ਹਾਂਜੀ, ਉਹਨਾਂ ਦਾ ਆਉਣਾ ਜਾਣਾ ਹੁੰਦਾ ਸੀ। ਪਰ ਮੇਰੀ ਮਾਂ ਨੇ ਵੀ ਸਾਡੀ ਜ਼ਿੰਮੇਵਾਰੀ ਸਾਂਭਦੇ, ਘਰ ਦੀ ਖੇਤੀਬਾੜੀ ਦੀ ਜ਼ਿੰਮੇਵਾਰੀ ਸਾਂਭਦਿਆਂ, ਰਿਸ਼ਤੇਦਾਰੀ ਨਿਭਾਉਂਦਿਆਂ ਕਦੇ ਮੱਥੇ ਤੇ ਵੱਟ ਨਹੀਂ ਸੀ ਪਾਇਆ, ਤਾਂ ਕਿ ਉਹ ਮੇਰੇ ਬਾਪ ਨੂੰ ਖੁੱਲ੍ਹਾ ਛੱਡ ਸਕੇ ਬਾਹਰ ਲੋਕਾਂ ਦੀ ਸੇਵਾ ਵਾਸਤੇ।
ਹੂੰ ਲੋਕਾਂ ਦੀ ਸੇਵਾ ਵਾ।
ਜੀ
ਮੈਂ ਕਹਿ ਕਹੂੰਗਾ ਇਹੀ ਗੱਲ ਕਿ ਮਾਸਟਰ ਜੀ ਦਾ ਸੁਪਨਾ ਜੋ ਵੀ ਉਹਨਾਂ ਨੇ ਤੁਹਾਡੇ 'ਚ ਦੇਖਿਆ, ਤੁਸੀਂ ਪੂਰਾ ਵੀ ਕੀਤਾ ਵਾ ਆਪਣੇ ਬੱਚਿਆਂ ਨੂੰ ਪੜ੍ਹਾ। ਸੁਪਨਾ ਤਾਂ ਪੜ੍ਹੇ ਲਿਖੇ ਦਾ ਇਹੀ ਹੁੰਦਾ ਕਿ ਮੇਰੇ ਬੱਚੇ ਪੜ੍ਹ ਲਿਖ ਕੇ, ਤੁਸੀਂ ਵੀ ਹੈੱਡ ਮਾਸਟਰ ਰਹੇ ਹੋ, ਉਸ ਤੋਂ ਬਾਅਦ ਜਰਮਨ ਆ ਗਏ ਹੋ, ਤੇ ਜਦੋਂ ਹੈੱਡ ਮਾਸਟਰੀ ਛੱਡੀ ਆ ਤਾਂ ਦੁੱਖ ਨਹੀਂ ਲੱਗਾ ਕਿ ਜਰਮਨ ਆ ਗਏ ਹੋ ਤੁਸੀਂ ਆਪਣੀ ਸਰਕਾਰੀ ਨੌਕਰੀ ਛੱਡ ਕੇ?
ਜੀ ਹੂੰ ਉਸ ਟਾਈਮ ਅਜੇ ਸਰਕਾਰੀ ਨਹੀਂ ਸੀਗੀ ਤੇ ਮੈਂ ਕੋਹਾਲਾ ਸਕੂਲ ਦੇ ਵਿੱਚ, ਮਿਡਲ ਸਕੂਲ ਦੇ ਵਿੱਚ ਪੜ੍ਹਾਉਂਦੀ ਸੀਗੀ। ਪਰ ਉਹਨਾਂ ਦਿਨਾਂ ਦਾ ਜਿਹੜਾ ਯੁੱਗ ਆ, ਤੁਸੀਂ ਕਹਿ ਸਕਦੇ ਹੋ ਕਿ ਪਚਾਸੀ ਤੋਂ ਲੈ ਕੇ ਨੱਬੇ ਤੱਕ ਜਾਂ ਉਸ ਤੋਂ ਥੋੜ੍ਹਾ ਅੱਗੇ ਵਾਲਾ ਜਿਹੜਾ ਉਸ ਦਿਨਾਂ ਦਾ ਪੰਜਾਬ ਦਾ ਮਾਹੌਲ ਜਿਹੜਾ ਸੀਗਾ, ਉਹ ਕਿਸੇ ਕਿਸਮ ਦੀਆਂ ਕੋਈ ਵੈਕੈਂਸੀਜ਼ ਵਗੈਰਾ ਨਹੀਂ ਸੀ ਨਿਕਲਦੀਆਂ।
ਹੂੰ ਜੀ।
ਹਾਂ, ਉਦੋਂ ਜਾਂ ਇੱਥੇ ਆ ਕੇ ਉਹ ਦੁੱਖ ਸੀਗਾ, ਨਹੀਂ ਕਿ ਨਹੀਂ ਆ, ਅੱਜ ਵੀ ਆ।
ਕਿ ਮੈਂ ਇੰਨਾ ਪੜ੍ਹਿਆ ਹੈ।
ਪਰ ਬਾਅਦ ਵਿੱਚ ਇੱਥੇ ਰਹਿੰਦਿਆਂ ਆਪਣੇ ਬੱਚਿਆਂ ਦਾ ਸੁਨਹਿਰਾ ਭਵਿੱਖ ਦੇਖ ਕੇ ਕਿਤੇ ਮੈਂ ਬਹੁਤ ਸੰਤੁਸ਼ਟ ਹਾਂ, ਇੱਦਾਂ ਦੀ ਗੱਲ ਨਹੀਂ ਆ।
ਹਾਂਜੀ,
ਤੇ ਪਰ ਉਹਨਾਂ ਦਿਨਾਂ ਦਾ ਕੁਛ ਮਾਹੌਲ ਹੀ ਇਸ ਤਰ੍ਹਾਂ ਦਾ ਸੀਗਾ ਕਿ ਥੋੜ੍ਹੇ ਬਾਹਰ ਸਰਵਿਸ ਵਾਸਤੇ ਕੋਈ ਸਰਕਾਰ ਨਹੀਂ ਸੀਗੀ। ਉਸ ਯੁੱਗ ਨੂੰ ਸਾਡੇ ਲਈ ਅਸੀਂ ਪੰਜਾਬ ਦਾ ਕਾਲਾ ਦੌਰ ਕਹਿ ਸਕਦੇ ਹਾਂ, ਜਿਨ੍ਹਾਂ ਵਿੱਚ ਮੇਰੇ ਵਰਗੀਆਂ ਬਹੁਤ ਸਾਰੇ ਨੂੰ ਬਾਹਰ ਦੇ ਜਿਹੜੇ ਹੈਗੇ ਆ, ਬਾਹਰ ਫੋਰਨ ਕੰਟਰੀਆਂ ਵੱਲ ਨੂੰ ਮੂੰਹ ਮੂੰਹ ਕਰਨਾ ਪੈ ਗਿਆ।
ਬਾਕੀ ਸਹੀ ਭੱਜਣਾ ਪਿਆ ਨਾ ਸਾਨੂੰ। ਹੂੰ
ਸ਼ਾਇਦ ਉਹ ਇੱਕ ਕਾਲਾ ਦੌਰ ਸੀ, ਪਰ ਅਸੀਂ ਫਿਰ ਵੀ ਪੰਜਾਬ ਦੀ ਖੁਸ਼ਹਾਲੀ ਲਈ, ਖੁਸ਼ਹਾਲ ਪੰਜਾਬ ਲਈ, ਪੰਜਾਬੀ ਬੋਲੀ ਲਈ ਹਮੇਸ਼ਾ ਮਾਂ ਬੋਲੀ ਦੀ ਤਰੱਕੀ ਵਾਸਤੇ ਹਮੇਸ਼ਾ ਦੁਆ ਕਰਦੇ ਹਾਂ ਅਤੇ ਕੁਛ ਨਾ ਕੁਛ ਕਰਦੇ ਹੀ ਰਹਿੰਦੇ ਹਾਂ।
ਮਾਂ ਬੋਲੀ। ਇੱਕ ਇੱਕ ਅੱਧੀ ਲਿਖਤ ਆਪਾਂ ਹੋਰ ਪੜ੍ਹ ਦਈਏ
ਜੀ। ਉਹਨਾਂ ਦੇ ਤੁਰ ਜਾਣ ਤੋਂ ਬਾਅਦ ਨਰਿੰਦਰ ਫੁੱਲ ਜੀ ਨੇ ਉਹਨਾਂ ਨੂੰ ਸ਼ਰਧਾਂਜਲੀ ਨਾਂ ਤੇ ਇੱਕ ਕਵਿਤਾ ਲਿਖੀ ਸੀ।
ਜੀ। ਜੀ ਹਾਂਜੀ, ਆਪਾਂ ਕਵਿਤਾ ਸਾਂਝੀ ਕਰਦੇ ਹਾਂ, ਨਾਲੇ ਸਾਰਿਆਂ ਨੂੰ ਇਹ ਗੱਲ ਕਹਾਂਗੇ ਕਿ ਜ਼ਰੂਰ ਜਿਹੜੀ ਆ ਇਸ ਵੀਡੀਓ ਨੂੰ ਦੇਖ ਕੇ ਨਾ ਆਪਣੇ ਬੱਚਿਆਂ ਦੇ ਵਿੱਚ ਉਤਸ਼ਾਹ, ਜੇ ਆਪਣੀ ਧੀ ਨੂੰ ਨਾ ਲੈ ਕੇ ਉਹਨੂੰ ਪੁੱਤ ਦਾ ਦਰਜਾ ਦੇਣ ਦੀ ਕੋਸ਼ਿਸ਼ ਕਰੋ, ਕਿਉਂਕਿ ਅੱਜ ਮਨਜੀਤ ਕੌਰ ਨੇ ਜੋ ਕਰ ਦਿਖਾਇਆ ਹੈ ਨਾ, ਆਪਣੇ ਆਪਣੇ ਬਾਪ ਦੀ ਪੱਗ ਸਿਰ ਤੇ ਰੱਖ ਲਈ ਆ, ਇਹ ਮਨਜੀਤ ਕੌਰ ਹੀ ਨੇ ਬਹੁਤ ਵੱਡਾ ਫਰਜ਼ ਨਿਭਾਇਆ ਆ ਤੇ ਆ ਕੇ ਪ੍ਰਦੇਸਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਵੱਡੀਆਂ ਵੱਡੀਆਂ ਜਿਹੜੀਆਂ ਨੌਕਰੀਆਂ ਤੇ ਲਵਾਇਆ ਆ, ਤੇ ਅੱਜ ਪੜ੍ਹ ਲਿਖ ਕੇ ਉਹ ਬੱਚੇ ਜਿਹੜੇ ਆ ਇੱਥੇ ਦੀਆਂ ਸਰਕਾਰਾਂ ਦੇ ਵਿੱਚ, ਯਾਨੀ ਕਿ ਜਰਮਨ ਗੌਰਮੈਂਟ ਦੇ ਵਿੱਚ ਵੱਡੀਆਂ ਨੌਕਰੀਆਂ ਤੇ ਲੱਗੇ ਹੋਏ ਆ, ਸੋਹਣੇ ਕੰਮਕਾਰ ਕਰ ਰਹੇ ਆ ਤੇ ਸੋਹਣੀ ਜ਼ਿੰਦਗੀ ਜਿਉ ਰਹੇ ਆ। ਤੇ ਆਪਾਂ ਕਰੀ ਕਰੀਏ ਸਾਂਝੀ ਆਪਾਂ ਜਿਹੜੀ ਆ
ਬੇਨਜੀਰ ਮਨੁੱਖ ਤੁਰ ਗਿਆ, ਇੱਕ ਕਣ ਛਾਵਾਂ ਰੁੱਖ ਤੁਰ ਗਿਆ, ਪੰਜਾਬੀ ਸਾਹਿਤ ਨੂੰ ਪੈ ਗਿਆ ਘਾਟਾ, ਮਾਂ ਬੋਲੀ ਦਾ ਪੁੱਤ ਤੁਰ ਗਿਆ।
ਜੀ ਤੁਰ ਗਏ ਆ। ਹੂੰ
ਪਰਿਵਾਰ ਦੇ ਉੱਤੇ ਢਹਿ ਪਿਆ ਕਹਿਰ, ਫੈਲ ਗਈ ਸੋਗ ਦੀ ਲਹਿਰ, ਕਰ ਹਨੇਰਾ ਘੁੱਪ ਤੁਰ ਗਿਆ। ਸਾਹਿਤ ਸੁਭਾਵਾਂ ਦਾ ਸੀ ਸ਼ਿੰਗਾਰ, ਉੱਘਾ ਸੀ ਸਾਹਿਤਕਾਰ ਦਿਲ 'ਚ ਲੈ ਬਹੁਤ ਕੁਝ ਤੁਰ ਗਿਆ। ਜਾਣ ਦੀ ਨਹੀਂ ਸੀ ਉਮਰ ਹਾਲੇ, ਕਰਨੇ ਸਨ ਅਜੇ ਕੰਮ ਉਹਨੇ ਬਾਹਲੇ, ਇਹ ਹੀ ਹਾਏ ਰੁੱਤ ਤੁਰ ਗਿਆ। ਮਾਨਵਤਾ ਦਾ ਸੀ ਸੇਵਾਦਾਰ, ਲੋੜਵੰਦਾਂ ਦਾ ਮਦਦਗਾਰ, ਦੁਖੀਆਂ ਦੇ ਕੇ ਸੁੱਖ ਤੁਰ ਗਿਆ। ਉਹ ਤਾਂ ਸੀ ਪੰਜਾਬ ਦੀ ਸ਼ਾਨ, ਉਹ ਤਾਂ ਸੀ ਯਾਰਾਂ ਦੀ ਜਿੰਦ ਜਾਨ, ਮੋੜ ਕੇ ਸਭ ਤੋਂ ਮੁੱਖ ਤੁਰ ਗਿਆ। ਕਰਮਸ਼ੀਲ ਜਥੇਬੰਦਕ ਯੋਧਾ ਸੀ, ਬੁਲੰਦ ਹੌਸਲਾ ਉਹਦਾ, ਮੌਤ ਨਾ ਸਕਦੀ ਰੁਕ ਤੁਰ ਗਿਆ। ਆ ਮਾਸਟਰ karnail singh nijjar, ਸਲਾਮਾਂ ਹੁੰਦੀਆਂ ਜਾਂਦਾ ਸੀ ਜਿੱਧਰ, ਵੱਖਰੀ ਬਣਾ ਕੇ ਠੁੱਕ ਤੁਰ ਗਿਆ। ਬੇਨਜ਼ੀਰ ਮਨੁੱਖ ਤੁਰ ਗਿਆ, ਬੇਨਜ਼ੀਰ ਮਨੁੱਖ ਤੁਰ ਗਿਆ।
ਮਨੁੱਖ ਤੋਂ ਤੁਰ ਗਿਆ। ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਲਿਖਾਰੀ ਦੇ ਜਾਣ ਤੋਂ ਬਾਅਦ ਦੂਸਰੇ ਲਿਖਾਰੀ ਨੇ ਲਿਖਤ ਲਿਖੀ ਆ ਤੇ ਲਿਖਤ ਵੀ ਇਹੋ ਜਿਹੀ ਲਿਖੀ ਆ ਕਿ ਮੇਰੀਆਂ ਖੁਦ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਇਆ ਤੇ ਮਹਿਸੂਸ ਹੁੰਦਾ ਆ ਕਿ ਇੱਕ ਲਿਖ ਲਿਖਾਰੀ ਜਿਹੜਾ ਵਾ ਉਹ ਲਿਖਤ ਦੇ ਨਾਲ ਕੀ ਕੁਝ ਲਿਖ ਦਿੰਦਾ ਆ।
ਜੀ ਜੀ
ਤੇ ਆਪਾਂ ਜ਼ਰੂਰ ਸਾਂਝੀ ਕਰਦੀ ਆਪਣੇ ਪਰਿਵਾਰ ਬਾਰੇ, ਆਪਣੇ ਪਰਿਵਾਰ ਦੇ ਕਿੰਨੇ ਮੈਂਬਰ ਸੀਗੇ, ਆਪਾਂ ਕਿੰਨੇ ਆ ਆਪਾਂ, ਤੇ ਉਹਦੇ ਬਾਰੇ ਵੀ ਆਪਾਂ ਜ਼ਰੂਰ ਆਪਾਂ ਸਾਰਿਆਂ ਨਾਲ ਸਾਂਝੀ ਕਰ ਦਈਏ, ਹਨਾ। ਮਨਜੀਤ ਕੌਰ ਨਿੱਝਰ ਮੇਰੀ ਮੇਰੀ ਭੈਣ ਆ। ਮੇਰਾ ਪਿੰਡ ਸਿੱਧਵਾਂ ਦੋਨਾ ਆ ਤੇ ਮਨਜੀਤ ਕੌਰ ਨਿੱਝਰ ਦਾ ਨਿੱਝਰਾਂ ਪਿੰਡ ਆ, ਪਰ ਇਹ ਮੇਰੀ ਭੂਆ ਦੀ ਕੁੜੀ ਆ ਤੇ ਮੇਰੀ ਵੱਡੀ ਭੈਣ ਆ।
ਜੀ ਜੀ
ਤੇ karnail singh nijjar ਜੀ ਮੇਰੇ ਫੁੱਫੜ ਸਨ ਤੇ ਮੈਂ ਹਮੇਸ਼ਾ ਲੋਕਾਂ ਦੀਆਂ ਇੰਟਰਵਿਊ ਕਰਦਾ ਵਾਂ ਤੇ ਮੈਂ ਆਪਣੇ ਘਰ ਦੇ ਹੀਰੇ ਦੀ ਇੰਟਰਵਿਊ ਕਿਉਂ ਨਾ ਕਰਾਂ, ਇਹ ਇਹ ਇੱਕ ਗੱਲ ਬਣਦੀ ਆ ਵੈਸੇ, ਕਿਉਂਕਿ ਸਾਡੇ ਵਿੱਚੋਂ ਅੱਜ ਉਹਨਾਂ ਦਾ ਤਾਰਾ, ਤਾਰਾ ਅੱਖਾਂ ਦਾ ਤਾਰਾ ਤੁਰ ਗਿਆ, ਜਿਹਨੂੰ ਲੈ ਕੇ ਅੱਜ ਅਸੀਂ ਪੱਚੀ ਸਾਲ ਬਾਅਦ ਅਸੀਂ ਦੋਨੇ ਭੈਣ ਭਰਾ ਇਕੱਠੇ ਹੋਏ ਆ।
ਜੀ। ਹੂੰ
ਤੇ ਇਸ ਇੰਟਰਵਿਊ ਨੂੰ ਅਸੀਂ ਤਾਰੇ ਨੂੰ ਵੀ ਡੈਡੀਕੇਟ ਕਰਾਂਗੇ। ਇਸ ਇੰਟਰਵਿਊ ਦੇ ਵਿੱਚ ਅਸੀਂ ਉਹਦੀ ਉਹਦੀ ਵੀ ਯਾਦ ਤੇ ਨਾਲ ਸਾਡੀ ਭੂਆ ਜੀ ਦੀ ਵੀ ਯਾਦ ਜਿਹੜੀ ਆ ਉਹ ਵੀ ਆਪਾਂ ਤਾਜ਼ੀ ਕਰਾਂਗੇ, ਹਨਾ। ਮਾਤਾ ਜੀ ਦੀਆਂ ਕੋਈ ਗੱਲਾਂ ਬਾਤਾਂ?
ਜੀ, ਮੈਂ ਅੱਜ ਉਹ ਬਹੁਤ ਬਹਾਦਰ ਲੇਡੀ ਸੀਗੀ, ਇੱਕ ਵੱਡੇ ਪਰਿਵਾਰ ਵਿੱਚੋਂ ਆਈ, ਪੰਜਾਂ ਭੈਣਾਂ ਦੀ ਵੱਡੀ ਭੈਣ। ਪਹਿਲਾਂ ਉਹਨਾਂ ਨੂੰ ਧੀਆਂ ਵਾਂਗਰ ਪਾਲਿਆ, ਫਿਰ ਵਿਆਹਿਆ, ਆਪਣੇ ਮਾਂ-ਬਾਪ ਦੀ ਸਾਰੀ ਜ਼ਿੰਮੇਵਾਰੀ ਚੱਕੀ।
ਹੂੰ
ਜਿਸ ਤਰ੍ਹਾਂ ਕਿ ਮੈਂ ਪਹਿਲਾਂ ਕਿਹਾ ਕਿ ਮੇਰੇ ਬਾਪ ਨੂੰ ਉਹਨਾਂ ਨੇ ਪੂਰੀ ਖੁੱਲ੍ਹ ਦਿੱਤੀ, ਜੇਕਰ ਕੋਈ ਘਰੋਂ ਉਸਦੀ ਪਤਨੀ ਘਰ ਦਾ ਸਾਰਾ ਕੁਛ ਸਾਂਭਦੀ ਹੈ ਤਾਂ ਉਹ ਤਾਂ ਹੀ ਬੰਦਾ ਲੋਕ ਸੇਵਾ ਤੇ ਜਾਂ ਸਾਹਿਤ ਦੇ ਉਹ ਜਾ ਸਕ।
ਹਾਂ ਬਿਲਕੁਲ ਬਿਲਕੁਲ, ਦੁਨੀਆ ਦੇ ਵਿੱਚ ਬਾਹਰ ਨਹੀਂ ਤੁਰ ਸਕਦਾ। ਜੇ ਘਰ ਵਿੱਚ ਬੱਚੇ ਨਾ ਸਾਂਭ ਸਕਣ ਘਰ ਵਾਲੀ ਤੇ ਫਿਰ ਬਾਹਰ ਕਿਹਨੇ ਕੰਮ ਕਰਨਾ, ਹਨਾ।
ਹਾਂਜੀ, ਜੋ karnail singh nijjar ਦਾ ਅੱਜ ਜੋ ਵੀ ਨਾਂ ਆ, ਉਹ ਸਿਰਫ ਤੇ ਸਿਰਫ ਮੇਰੀ ਮਾਤਾ ਜੋਗਿੰਦਰ ਕੌਰ ਦੇ ਨਾਂ ਦੇ ਕਾਰਨ ਹੀ ਹੈ।
ਹੂੰ ਬਿਆੰਸੋਂ ਦੀ ਜਿਹੜੀ ਬੇਟੀ ਸੀ,
ਹਾਂਜੀ, ਬਾਕੀ ਅਸੀਂ ਅੱਜ ਸਪੇਨ ਦੀ ਧਰਤੀ ਉੱਤੇ ਬੈਠੇ ਹਾਂ। ਬਹੁਤ
ਬੈਠਣ ਦੀ ਵਜ੍ਹਾ ਸਾਡੀ ਹੈਗੀ ਆ ਤਾਰਾ ਨਿੱਝਰ।
ਜੀ ਜੀ ਮੇਰਾ ਛੋਟਾ ਵੀਰ, ਇੱਕੋ ਇਕਲੌਤਾ ਭਰਾ, ਜਿਹੜਾ ਕਿ ਸਪੇਨ ਦੀ ਧਰਤੀ ਉੱਤੇ ਨੌ ਅਕਤੂਬਰ ਨੂੰ ਤੁਰ ਗਿਆ।
ਹੂੰ
ਅਸੀਂ ਤੱਕ ਉਸੇ ਦੇ ਸੋਗ ਵਿੱਚ ਬੈਠੇ ਹਾਂ, ਪਰ
ਬਾਤਾਂ ਪਰਿਵਾਰਕ ਚੱਲਦੀਆਂ ਸੀਗੀਆਂ ਤੇ ਕਿਉਂ ਨਾ ਮੈਂ ਕਿਹਾ ਕੈਮਰਾ ਫਿੱਟ ਕਰਕੇ ਆਪਾਂ ਇਹਨੂੰ ਰਿਕਾਰਡ ਕਰ ਲਈਏ।
ਜੀ। ਤੇ ਉਸੇ ਸੋਗ ਦੇ ਵਿੱਚ ਬੈਠਿਆਂ ਬਾਰ-ਬਾਰ ਅੱਜ ਪਾਪਾ ਜੀ ਦੀਆਂ ਗੱਲਾਂ ਕਰ ਰਿਹਾ ਸੀ ਤੇ ਤਾਰੇ ਦੇ ਗਮ ਦੇ ਵਿੱਚ ਦੀ ਯਾਦ ਹੋਰ ਵੀ ਦੁੱਖਦਾਈ ਹੋ ਰਹੀ ਸੀ, ਇਸੇ ਕਰਕੇ ਅਸੀਂ ਗੱਲਾਂ
ਜੀ। ਇੰਨੇ ਦਿਨਾਂ ਤੋਂ ਰੋਣ ਨਹੀਂ ਦਿੱਤਾ ਤਾਂ ਹੁਣ ਤੂੰ ਰੋਣਾ ਹੈ?
ਜੀ
ਹਾਂ, ਵੱਡਾ ਜਿਗਰਾ ਆ ਤੇ ਜੋ ਦੁਨੀਆ ਤੇ ਇਨਸਾਨ ਆਇਆ ਭੈਣ, ਉਹਨੇ ਜਾਣਾ ਤਾਂ ਹੈਗਾ ਹੀ ਆ ਨਾ।
ਜੀ
ਜਿੱਥੇ ਮਾਸਟਰ ਕਰਨੈਲ ਸਿੰਘ ਜੀ ਨਿੱਝਰ ਕਦੇ ਸੋਚਿਆ ਨਹੀਂ ਹੋਊਗਾ ਕਿ ਉਹ ਵੀ ਦੁਨੀਆ ਤੋਂ ਤੁਰ ਜਾਣਗੇ। ਕਿੰਨੇ ਲੋਕ ਹਜ਼ਾਰਾਂ ਦੇ ਹਿਸਾਬ ਨਾਲ ਸਟੂਡੈਂਟ ਉਹਨਾਂ ਦੇ ਕੋਲ ਪੜ੍ਹੇ ਹੋਏ ਆ ਜਿਨ੍ਹਾਂ ਨੇ ਆ ਵੀਡੀਓ ਦੇਖਣੀ ਆ।
ਜੀ।
ਕਿਤੇ ਜ਼ਿੰਦਗੀ ਦਿੱਤੀ, ਸਿਹਤ ਦਿੱਤੀ ਆ, ਪੜ੍ਹਾਇਆ, ਨੌਕਰੀਆਂ ਤੇ ਲਵਾਇਆ ਆ, ਕੰਮ ਰੋਜ਼ਗਾਰ ਤੇ ਪਾਇਆ ਆ, ਹਨਾ, ਬੜੇ ਲੋਕਾਂ ਦੀ ਮਦਦ ਕੀਤੀ ਆ, ਸਰਕਾਰੀ ਦਰਬਾਰੇ ਮਦਦ ਕੀਤੀ ਆ, ਹਨਾ।
ਹਜ਼ਾਰਾਂ ਲੋਕਾਂ ਨੂੰ ਉਹਨਾਂ ਨੇ ਜ਼ਿੰਦਗੀ ਦੀ ਸੇਧ ਦੇ ਸੇਧ ਦੇ ਮਦਦ ਕੀਤੀ, ਨੌਕਰੀਆਂ ਤੇ ਲਵਾਇਆ। ਬਹੁਤ ਜ਼ਿਆਦਾ। ਹਾਂਜੀ ਹਾਂਜੀ। ਮੈਨੂੰ ਇੱਕ ਘਟਨਾ ਯਾਦ ਹੈ ਕਿ ਮੈਂ ਗੌਰਮੈਂਟ ਕਾਲਜ ਦੇ ਵਿੱਚ ਪੜ੍ਹਦੀ ਸਾਂ ਤੇ ਸਾਡਾ ਸੈਂਟਰ ਜਿਹੜਾ ਹੈਗਾ ਉਹ ਨਕੋਦਰ ਬਣ ਗਿਆ ਮੇਰੇ ਦਸਵੀਂ ਦੇ ਬੋਰਡ ਦੇ ਪੇਪਰਾਂ ਵਾਸਤੇ, ਤੇ ਪਾਪਾ ਜੀ ਦੀ ਬਦਲੀ ਲੱਲੀਆਂ ਕਲਾਂ ਜਲੰਧਰ ਦੇ ਵਿੱਚ ਹੋ ਗਈ ਤੇ ਪਾਪਾ ਜੀ ਮੇਰੇ ਨਾਲ ਮੇਰੇ ਪੇਪਰ ਦੇਣ ਨਹੀਂ ਗਏ।
ਹੂੰ ਹੂੰ ਜੀ। ਹੂੰ
ਮੇਰੇ ਨਾਲ ਮੇਰੇ ਤਾਇਆ ਜੀ ਦਾ ਬੇਟਾ ਹਮੇਸ਼ਾ ਮੇਰੇ ਪੇਪਰ ਦਵਾਉਂਦਾ ਰਿਹਾ, ਪਰ ਪਾਪਾ ਜੀ ਦੂਸਰੇ ਲੋਕਾਂ ਦੀ ਮਦਦ ਦੇ ਵਾਸਤੇ ਦੂਸਰੇ ਦੇ ਲਈ ਕਿਸੇ ਹੋਰ ਸੈਂਟਰ ਦੇ ਵਿੱਚ ਆਪਣੀ ਉਹਦੀ ਡਿਊਟੀ ਲੱਗੀ ਹੋਈ ਸੀ। ਉਹਨਾਂ ਨੇ ਹਮੇਸ਼ਾ ਆਪਣੇ ਬੱਚਿਆਂ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਕਿ ਇਹ ਆਪ ਕਰ ਲੈਣਗੇ, ਪਰ ਉਹ ਉਹਨਾਂ ਨਾਲ ਖੜੇ, ਉਹਨਾਂ ਦਾ ਆਸਰਾ ਬਣੇ ਜਿਨ੍ਹਾਂ ਦੀ ਜਿਨ੍ਹਾਂ ਨੂੰ ਉਸ ਵੇਲੇ ਜ਼ਰੂਰਤ ਹੁੰਦੀ ਸੀ, ਸਾਡੇ ਤੋਂ ਉੱਪਰ ਹਮੇਸ਼ਾ।
ਹੂੰ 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 ਹੂੰ
ਇਸ ਕਰਕੇ ਹੁਣ ਵੀ ਕਦੇ ਕੋਈ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੇ ਮੈਨੂੰ ਹੀ ਉਹਨਾਂ ਦਾ ਜ਼ਿੰਦਗੀ ਦਾ ਸਿਧਾਂਤ ਹੀ ਆਪਣੇ ਮੱਥੇ 'ਚ ਰੱਖਣਾ ਪੈਂਦਾ, ਕੌਣ ਪਰਿਵਾਰ ਜ਼ਰੂਰਤਮੰਦ ਹੈ ਜਾਂ ਸਾਡੇ ਤੋਂ ਦੂਸਰਾ ਜ਼ਿਆਦਾ ਜ਼ਰੂਰਤਮੰਦ ਹੈ।
ਸਿਖਾਉਂਦਾ ਕਿ ਹੂੰ ਹੂੰ ਲਓ ਜੀ, ਇਹ ਸੀਗੀ ਗੱਲਬਾਤ ਤੇ ਸਾਡਾ ਗੱਲਾਂ ਦਾ ਸਿਲਸਿਲਾ ਨਹੀਂ ਹੋਣਾ ਖਤਮ, ਤੇ ਅਸੀਂ ਬੜੀਆਂ ਸਾਡੀਆਂ ਯਾਦਾਂ ਆ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਅਸੀਂ ਆਪਸ ਵਿੱਚ ਵੀ ਕਰਨੀਆਂ ਆ, ਤੁਹਾਡੇ ਨਾਲ ਹੋਰ ਵੀ ਅਸੀਂ ਸਾਂਝੀਆਂ ਕਰਾਂਗੇ। ਤੇ ਹੁਣ ਭੈਣ ਆਉਂਦੀ ਰਹੂਗੀ ਤੇ ਅਸੀਂ ਵੀ ਇਹਦੇ ਕੋਲ ਜਾਂਦੇ ਰਵਾਂਗੇ ਤੇ ਇੰਟਰਵਿਊ ਕਰਦੇ ਰਵਾਂਗੇ, ਕਿਉਂਕਿ ਯਾਦਾਂ ਬਹੁਤ ਸਾਰੀਆਂ ਆ, ਬਹੁਤ ਸਾਰੀਆਂ ਗੱਲਾਂ ਬਾਤਾਂ ਵਾ ਹਜੇ ਅਧੂਰੀਆਂ ਆ, ਤੇ ਉਸ ਲਈ ਓਨਾ ਚਿਰ ਇੰਨੀ ਕੁ ਦੇਖੋ ਤੇ ਅਗਲੀ ਗੱਲਬਾਤ ਅਸੀਂ ਫੇਰ ਮਾਸਟਰ ਕਰਨੈਲ ਸਿੰਘ ਦੀ ਜੀਵਨੀ ਦੇ ਉੱਤੇ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਜੀ
ਤੇ ਬਾਕੀ ਤੁਹਾਡੇ ਵਿੱਚੋਂ ਜਿਹੜੇ ਮੇਰੇ ਵੀਰ ਭਰਾ ਜਾਂ ਨਾਲ ਉਹਨਾਂ ਦੇ ਜਿਹੜੇ ਮੇਰੇ ਸਤਿਕਾਰਯੋਗ ਲੇਖਾਰੀ ਸੀਗੇ ਜਾਂ ਟੀਚਰ ਸੀਗੇ, ਨਾਲ ਪੜ੍ਹਾਉਂਦੇ ਸੀਗੇ, ਜੋ ਕੁਝ ਵੀ ਇਸ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਿਓ। ਉਹਨਾਂ ਕਮੈਂਟਾਂ ਨੂੰ ਅਸੀਂ ਪੜ੍ਹ ਕੇ ਤੁਹਾਡੀਆਂ ਉਹਨਾਂ ਯਾਦਾਂ ਨੂੰ ਅਸੀਂ ਤਾਜ਼ਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਲਈ ਆਪਾਂ ਹੁਣ ਆਪਾਂ ਅਲਵਿਦਾ ਲੈਂਦੇ ਹਾਂ ਸਾਰਿਆਂ ਨੂੰ, ਹਨਾ।
ਜੀ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।